ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਨੀ ਆ ਇੱਕ ਐਸੇ ਦੋਗਲੇ ਬੰਦੇ ਦੀ ਜਿਹਨੇ ਸਾਰੀ ਉਮਰ ਲੋਕਾਂ ਨੂੰ ਗੁੰਮਰਾਹ ਕੀਤਾ, ਸਾਰੀ ਉਮਰ ਲੋਕਾਂ ਨੂੰ ਖਾਲਿਸਤਾਨ ਦਾ ਲਾਲਚ ਦੇ ਕੇ, ਖਾਲਸਾ ਰਾਜ ਦਾ ਲਾਲਚ ਦੇ ਕੇ, ਐਦਾਂ ਦੇ ਲਾਲਚ ਦੇ ਕੇ ਵੀ ਉਹੋ ਜਿਹਾ ਰਾਜ ਲੈ ਕੇ ਦਵਾਂਗੇ ਜਿਹੋ ਜਿਹਾ ਰਾਜ ਸ਼ੇਰੇ ਪੰਜਾਬ ਨੇ ਕੀਤਾ। ਲੋਕਾਂ ਨੂੰ ਰਾਜ ਦੇ ਝਾਂਸੇ ਦੇ ਕੇ ਤੇ ਆਪ ਦੋਗਲਾ ਚਮਚਾਗਿਰੀ ਕਿਹਨਾਂ ਦੀ ਕਰਦਾ ਰਿਹਾ? ਡੇਰਿਆਂ ਦੀ, ਪਖੰਡੀ ਬਾਬਿਆਂ ਦੀ। ਨਾਂ ਲੈਣ ਤੋਂ ਚਲੋ ਮੈਂ ਗੁਰੇਜ਼ ਨਾ ਕਰਾਂ, ਸਿਮਰਨਜੀਤ ਸਿੰਘ ਮਾਨ। ਸਾਡੇ ਕੋਲ ਬੜੀਆਂ ਐਸੀਆਂ ਦੀਆਂ ਫੋਟੋਆਂ ਵਾਇਰਲ ਹੋ ਕੇ ਆਈਆਂ ਜਿੱਥੇ ਇੱਕ ਸਾਈਡ ਤੇ ਅੱਗੇ ਬਾਬਾ ਗੁਰਿੰਦਰ ਢਿੱਲੋਂ ਬਿਆਸ ਮੁਖੀ ਐ ਹੱਥ ਜੋੜ ਕੇ ਜਾ ਰਿਹਾ ਵਾ, ਐ ਖੜਾ ਵਾ, ਤੇ ਪਿੱਛੇ ਜਿਹੜੇ ਪਿੱਛੇ ਸਿਮਰਨਜੀਤ ਮਾਨ ਐ ਕਿਰਪਾਨ ਲੈ ਕੇ ਖੜਾ ਏ, ਜਿੱਦਾਂ ਉਹਨਾਂ ਨੇ ਚੇਲਾ ਚਮਚਾ ਬਣ ਕੇ ਉਹਦਾ ਐ ਖੜਾ। ਹੁਣ ਇੱਕ ਬੀਬੀ ਨੂੰ ਸਿਮਰਨਜੀਤ ਮਾਨ ਪੌਡਕਾਸਟ ਕਰਾ ਰਿਹਾ। ਪੌਡਕਾਸਟ ਦੇ ਦੌਰਾਨ ਜੋ ਬੀਬੀ ਨੇ ਗੱਲ ਸਿਮਰਨਜੀਤ ਮਾਨ ਨੂੰ ਪੁੱਛੀ, ਉਹ ਬੀਬੀ ਨੇ ਕਿਹਾ ਵੀ ਤੁਹਾਡਾ ਡੇਰਾਵਾਦ ਦੇ ਬਾਰੇ ਕੀ ਓਪੀਨੀਅਨ ਆ, ਕੀ ਵਿਚਾਰ ਰੱਖਦੇ ਡੇਰਾਵਾਦ ਬਾਰੇ? ਤਾਂ ਸਿਮਰਨਜੀਤ ਮਾਨ ਆਂਹਦਾ ਮੈਂ ਡੇਰਾਵਾਦ ਦੇ ਬਿਲਕੁਲ ਖਿਲਾਫ ਹੈਗਾ। ਤੇ ਚਲੋ ਬੀਬੀ ਨੇ ਨਾਲ ਹੀ ਇੱਕ ਸਵਾਲ ਹੋਰ ਪੁੱਛਤਾ ਵੀ ਜੇ ਤੇ ਤੁਸੀਂ ਡੇਰਾਵਾਦ ਦੇ ਖਿਲਾਫ ਹੋ ਤੇ ਤੁਹਾਡੀ ਡੇਰਾ ਬਿਆਸ ਦੇ ਜਿਹੜੇ ਮੁਖੀ ਆ ਉਹਨਾਂ ਨਾਲ, ਰਾਧਾ ਸੁਆਮੀਆਂ ਨਾਲ ਤੁਹਾਡਾ ਇੰਨਾ ਲਗਾਵ ਕਿਉਂ ਆ? ਤਾਂ ਸਿਮਰਨਜੀਤ ਮਾਨ ਨੇ ਜਵਾਬ ਕੀ ਦਿੱਤਾ? ਆਂਦਾ ਡੇਰਾ ਰਾਧਾ ਸੁਆਮੀ ਕੋਈ ਡੇਰਾ ਨਹੀਂ ਹੈਗਾ। ਵੇਖੋ, ਇੱਕ ਬੰਦੇ ਆਪ ਹੀ ਕਹਿ ਤਾ ਵੀ ਡੇਰਾ ਰਾਧਾ ਸੁਆਮੀ ਕੋਈ ਡੇਰਾ ਨਹੀਂ ਹੈਗਾ। ਇੱਕ ਬੰਦੇ ਡੇਰਾ ਰਾਧਾ ਸੁਆਮੀ ਭਾਵ ਕਿ ਡੇਰਾ ਸ਼ਬਦ ਵਰਤ ਵੀ ਦਿੱਤਾ ਤੇ ਦੂਜੇ ਬੰਦੇ ਕਹਿ ਤਾ ਉਹ ਕੋਈ ਡੇਰਾ ਨਹੀਂ ਹੈਗਾ। ਮੈਂ ਪੁੱਛਣਾ ਚਾਹੁੰਦਾ, ਜੇ ਡੇਰਾ ਨਹੀਂ ਹੈਗਾ ਫਿਰ ਮਾਨ ਸਾਹਿਬ ਤੁਸੀਂ ਜਰਾ ਚਾਨਣਾ ਪਾ ਦਿਓ, ਫਿਰ ਉਹ ਕੀ ਹੈਗਾ? ਪੌਡਕਾਸਟ ਮੈਂ ਸੁਣਿਆ ਪੂਰਾ, ਆਂਦੇ ਜੀ ਉਹ ਸਿੱਖੀ ਦਾ ਪ੍ਰਚਾਰ ਕਰ ਰਹੇ ਆ। ਮਾਨ ਸਾਹਿਬ, ਤੁਸੀਂ ਨਾ ਉਹ ਗੱਲ ਸਾਬਤ ਕਰ ਰਹੇ ਹੋ ਜਿਹੜੀ ਇੱਕ ਕਹਾਵਤ ਆ ਨਾ ਵੀ ਅਕਲ ਬਦਾਮ ਖਾ ਕੇ ਨਹੀਂ ਆਉਂਦੀ, ਅਕਲ ਉਮਰ ਦੇ ਨਾਲ ਨਹੀਂ ਆਉਂਦੀ। ਤੁਸੀਂ ਉਹ ਗੱਲ ਨੂੰ ਸਾਬਤ ਕਰ ਰਹੇ ਹੋ ਵੀ ਮੇਰੀ ਉਮਰ ਤੇ ਲੰਘ ਗਈ ਆ ਪਰ ਮੈਨੂੰ ਅਕਲ ਨਹੀਂ ਆਈ। ਇਹ ਗੱਲ ਤੁਹਾਨੂੰ ਵੀ ਪਤਾ ਵਾ, ਇਹ ਗੱਲ ਤੁਹਾਨੂੰ ਵੀ ਪਤਾ ਵਾ ਕਿ ਸਿੱਖੀ ਦਾ ਪ੍ਰਚਾਰ ਉਹ ਕਿੰਨਾ ਕਰ ਰਹੇ ਆ। ਮਸਕੀਨ ਜੀ ਨੇ ਬਚਨ ਇਹਨਾਂ ਬਾਰੇ ਕੀਤਾ ਸੀ, ਇਹ ਲੋਕ ਪੜ੍ਹਦੇ ਗੁਰਬਾਣੀ ਨੇ, ਓਟ ਆਸਰਾ ਗੁਰਬਾਣੀ ਦਾ ਲੈ ਕੇ ਲੋਕਾਂ ਨੂੰ ਵਿਖਾ ਕੇ ਅਸੀਂ ਗੁਰਬਾਣੀ ਦਾ ਪ੍ਰਚਾਰ ਕਰ ਰਹੇ ਹਾਂ ਤੇ ਗੁਰੂ ਆਪਣੇ ਆਪ ਨੂੰ ਕਹਾਉਂਦੇ ਆ। ਤਾਂ ਮੈਂ ਪੁੱਛਣਾ ਚਾਹੁੰਦਾ ਸਿਮਰਨਜੀਤ ਮਾਨ ਜੀ, ਇਹ ਦੋਗਲਾ ਕਿਰਦਾਰ ਨਹੀਂ ਤੁਹਾਡਾ? ਹੋਰ ਤੁਸੀਂ ਕਹਿ ਤਾ ਮੈਂ ਡੇਰਾਵਾਦ ਦੇ ਬਿਲਕੁਲ ਖਿਲਾਫ ਹਾਂ, ਗੱਲ ਧਿਆਨ ਨਾਲ ਸੁਣਿਓ, ਤੁਸੀਂ ਕਹਿ ਤਾ ਮੈਂ ਡੇਰਾਵਾਦ ਦੇ ਬਿਲਕੁਲ ਖਿਲਾਫ ਹਾਂ, ਤੇ ਜਿਹੜੇ ਡੇਰੇ ਨਾਲ ਤੁਹਾਡੀ ਸਾਂਝ ਆ ਉਹ ਡੇਰਾ ਚੰਗਾ ਤੇ ਬਾਕੀ ਡੇਰਾਵਾਦ ਦੇ ਤੁਸੀਂ ਖਿਲਾਫ ਜੀ। ਉਹ ਕੀ ਆ ਕਹਾਵਤ ਆ, ਵੀ ਸਾਡਾ ਕੁੱਤਾ ਕੁੱਤਾ, ਤੁਹਾਡਾ ਕੁੱਤਾ ਟੌਮੀ। ਵੀ ਜਿਹੜੇ ਡੇਰੇ ਨਾਲ ਤੁਹਾਡੀ ਸਾਂਝ, ਉਹ ਡੇਰਾ ਡੇਰਾ ਨਹੀਂ ਹੈਗਾ, ਤੇ ਬਾਕੀ ਜਿਹੜੇ ਡੇਰੇ ਆ ਉਹ ਡੇਰੇ ਆ। ਸ਼ਾਬਾਸ਼ ਮਾਨ ਸਾਹਿਬ, ਇਹ ਉਹ ਮਾਨ ਆ। ਇਹਦਾ ਪਿੱਛੇ ਜਿਹਾ ਰੌਲਾ ਪਿਆ ਸੀ ਇੱਕ, ਚਲੋ ਸਾਨੂੰ ਵਧੀਆ ਲੱਗਾ ਸੀ ਉਸ ਸਮੇਂ, ਸਾਨੂੰ ਲੱਗਾ ਬੜਾ ਸਟੈਂਡ ਵਾਲਾ ਬੰਦਾ ਵਾ, ਬੜਾ ਵਧੀਆ ਬੰਦਾ ਵਾ। ਕੀ ਹੋਇਆ? ਸੰਸਦ ਭਵਨ ਦੀ ਜਾਂ ਕਿਤੇ ਇੱਥੋਂ ਦੀ ਗੱਲ ਆ, ਜਦੋਂ ਇਹ ਕਿਰਪਾਨ ਦਾ ਰੌਲਾ ਪਾਇਆ ਸੀ, ਜਦੋਂ ਇਹਨੇ ਆਂਦਾ ਮੈਂ ਕਿਰਪਾਨ ਲੈ ਕੇ ਅੰਦਰ ਵੜਨਾ ਵਾ, ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ, ਉਦੋਂ ਕਿਰਪਾਨ ਵਾਲਾ ਆ ਕੇ ਬਹਿ ਗਿਆ ਗਾੜੀ। ਉਦੋਂ ਅਸੀਂ ਆਖਿਆ ਬੜਾ ਤਕੜਾ ਯੋਧਾ ਬਈ ਇਹ, ਪਰ ਸਾਨੂੰ ਨਹੀਂ ਪਤਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹਨੇ ਆਹ ਲੱਛਣ ਕਰ ਵਿਖਾਉਣੇ ਆ। ਉਸ ਤੋਂ ਬਾਅਦ ਚਲੋ ਹੋਰ ਇੱਕ ਬੰਦੇ ਤੇ ਪਿੱਟਦੇ ਫਿਰ ਗਈ ਵੀ ਨਸ਼ਾ ਪੰਜਾਬ ਦੇ ਵਿੱਚ ਮਾੜਾ, ਦੂਜੇ ਬੰਨੇ ਜਿਹੜੇ ਡੇਰੇ ਦੀ ਇਹ ਸਿਮਰਨਜੀਤ ਮਾਨ ਚਮਚਾਗਿਰੀ ਕਰੇ, ਉਹ ਡੇਰਾ ਸ਼ਰੇਆਮ ਨਸ਼ਾ ਤਸਕਰਾਂ ਨੂੰ ਰਿਹਾ ਕਰਾ ਰਿਹਾ ਹੋਵੇ, ਤੇ ਲੱਗਦਾ ਨਹੀਂ ਮਾਨ ਸਾਹਿਬ ਕੋਈ ਕਿਰਦਾਰ ਤੁਹਾਡਾ ਵੀ ਰਹਿ ਗਿਆ ਫਿਰ। ਇੱਕ ਬੰਨੇ ਗੱਲ ਤੁਸੀਂ ਖਾਲਸਾ ਰਾਜ ਦੀ ਕਰੋ, ਇੱਕ ਬੰਨੇ ਗੱਲ ਤੁਸੀਂ ਖਾਲਿਸਤਾਨ ਦੀ ਕਰੋ, ਤੇ ਜਿਹੜੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਡੱਕੇ ਆ ਬਕਾਇਦਾ, ਮੈਂ ਇੱਥੋਂ ਤੱਕ ਹੀ ਨਾ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਵਾ, ਸਜ਼ਾਵਾਂ ਪੂਰੀਆਂ ਹੋਣ ਮਗਰੋਂ ਵੀ ਉਹ ਬੰਦੀ ਸਿੰਘ ਬਣਾ ਕੇ ਵਿਚਾਰੇ ਜੇਲ੍ਹਾਂ ਦੇ ਵਿੱਚ ਡੱਕੇ। ਮੈਂ ਸਵਾਲ ਪੁੱਛਦਾ ਵੀ ਉਹ ਤੇ ਤੁਹਾਡੇ ਕੋਲ ਰਿਹਾ ਨਾ ਕਰਾਏ ਗਏ, ਤੁਹਾਡੇ ਇਸ ਡੇਰੇ ਦੇ ਮੁਖੀ ਬਿਆਸ ਵਾਲੇ ਕੋਲ ਉਹ ਤੇ ਅਜੇ ਤੱਕ ਰਿਹਾ ਨਾ ਕਰਾਏ ਗਏ, ਨਸ਼ੇ ਤਸਕਰ ਰਿਹਾ ਕਰਾਤੇ। ਮੈਂ ਪੁੱਛਣਾ ਚਾਹੁੰਦਾ ਸਿਮਰਨਜੀਤ ਮਾਨ ਜੀ, ਏਦਾਂ ਦੇ ਖਾਲਸਾ ਰਾਜ ਲੈ ਕੇ ਦੇਣੇ ਤੁਸੀਂ ਸਾਨੂੰ? ਜਿਹੜੇ ਬੀਜੇਪੀ ਦੀਆਂ ਰੋਜ਼ ਚੱਪਲਾਂ ਚੱਟਣ, ਜਿਹੜੇ ਬੀਜੇਪੀ ਨੂੰ ਰੋਜ਼ ਡੇਰੇ ਪ੍ਰਮੋਟ ਕਰਨ, ਮੈਂ ਪੁੱਛਣਾ ਚਾਹੁੰਦਾ ਏਦਾਂ ਰਾਜ ਆਉਣੀ ਆ? ਬੀਜੇਪੀ ਕਿਹੜੀ? ਜਿਹੜੀ ਬੀਜੇਪੀ ਸਿੱਖਾਂ ਦੇ ਹੱਕ ਦੇ ਵਿੱਚ ਨਹੀਂ ਕਦੀ ਖੜਦੀ। ਸਾਡੇ ਵਾਲੇ ਵੱਖਰੇ ਵੀ ਪੱਗਾਂ ਸਿਰ ਫਸਾ ਕੇ ਤੁਰੇ ਫਿਰਨ ਇਹਨਾਂ ਨਾਲ, ਉਹ ਗੱਲ ਵੱਖਰੀ ਵੀ ਤੁਰੇ ਫਿਰਦੇ ਆ, ਪਰ ਇਹ ਬੀਜੇਪੀ ਉਹ ਪਾਰਟੀ ਆ ਜਿਹੜੀ ਕਦੀ ਸਿੱਖਾਂ ਦੇ ਹੱਕ ਦੇ ਵਿੱਚ ਕਦੀ ਵੀ ਨਹੀਂ ਖੜੀ। ਤੇ ਇਹ ਤੁਹਾਡੇ ਬਿਆਸ ਵਾਲੇ ਜਿਹਦੇ ਬਾਬਤ ਤੁਸੀਂ ਕਹਿ ਰਹੇ ਹੋ ਵੀ ਇਹ ਡੇਰਾਵਾਦ ਨਹੀਂ ਹੈਗਾ, ਉਹ ਡੇਰੇ ਵਾਲੇ ਕਦੇ ਵੀ ਤੁਸੀਂ ਧਿਆਨ ਦਿਓ, ਉਹ ਬੀਜੇਪੀ ਨੂੰ ਕਹਿ ਕੇ ਕੋਈ ਸਿੱਖਾਂ ਦੇ ਹੱਕ ਦੇ ਵਿੱਚ ਕੋਈ ਕੰਮ ਨਹੀਂ ਕਰਾਇਆ ਇਹਨੇ। ਸਿੱਖਾਂ ਨੂੰ 1 ਸਾਲ 13 ਦਿਨ ਧਰਨੇ ਤੇ ਬਹਿਣਾ ਪਿਆ, ਕਦੀ ਉਹਨਾਂ ਦੇ ਹੱਕ 'ਚ ਖੜੇ ਇਹ ਲੋਕ? ਕਦੀ ਨਹੀਂ। ਚਲੋ ਅੱਗੇ ਚੱਲ ਗਏ ਆਪਾਂ, ਜਿੱਥੇ ਆਪਾਂ ਗੱਲ ਇੰਨੀ ਦਿਨੀ ਕਰ ਰਹੇ ਹਾਂ, ਪੰਜਾਬ ਦੇ ਵਿੱਚ ਆਪਾਂ ਨਸ਼ੇ ਦੀ ਗੱਲ ਕਰ ਰਹੇ ਹਾਂ, ਪੰਜਾਬ ਦੀ ਜਵਾਨੀ ਨੂੰ ਨਸ਼ਾ ਖਾ ਗਿਆ ਸ਼ਰੇਆਮ, ਜਿਨ੍ਹਾਂ ਨੇ ਨਸ਼ੇ ਵੇਚੇ, ਨਸ਼ੇ ਪ੍ਰਮੋਟ ਕੀਤੇ, ਸਿਮਰਨਜੀਤ ਮਾਨ ਉਹਨਾਂ ਦੇ ਹੱਕ ਦੇ ਵਿੱਚ ਭੁਗਤ ਰਿਹਾ ਵਾ, ਬਿਆਸ ਵਾਲਾ ਡੇਰੇ ਵਾਲਾ ਉਹਨਾਂ ਦੇ ਹੱਕ ਦੇ ਵਿੱਚ ਭੁਗਤ ਰਿਹਾ ਵਾ, ਤਾਂ ਸਿਮਰਨਜੀਤ ਮਾਨ ਡੇਰਿਆਂ ਦੇ ਹੱਕ 'ਚ ਭੁਗਤ ਰਿਹਾ।
ਇਹੋ ਜਿਹੇ ਖਾਲਸਾ ਰਾਜ ਲੈ ਕੇ ਦੇਣੀ ਸਾਨੂੰ ਇਹਨਾਂ ਨੇ। ਮੈਂ ਬੇਨਤੀ ਕਰਾਂ, ਮੈਂ ਖਾਲਸਾ ਰਾਜ ਦਾ ਗੱਲ ਸੁਣਿਓ ਮੇਰੀ ਧਿਆਨ ਨਾਲ, ਮੈਂ ਖਾਲਸਾ ਰਾਜ ਦਾ ਵਿਰੋਧੀ ਨਹੀਂਗਾ। ਅਰਦਾਸ ਕਿਤੇ ਹੋ ਰਹੀ ਹੋਵੇ ਤੇ ਅਸੀਂ ਵੀ ਗੱਜ ਗੱਜ ਕੇ ਕਹਿੰਦੇ ਆ ਰਾਜ ਕਰੇਗਾ ਖਾਲਸਾ, ਕੀ ਰਹੇ ਨਾ ਕੋਈ। ਪਰ ਸਵਾਲ ਤੇ ਗੱਲ ਤੇ ਧਿਆਨ ਨਾਲ ਨੋਟ ਕਰ ਲਓ ਵੀ ਰਾਜ ਲੈ ਕੇ ਕਿਹਨਾਂ ਨੂੰ ਦੇਣੀ। ਯਾਰ ਇਹ ਲੋਕ ਰਾਜ ਲੈ ਕੇ ਦੇਣਗੇ ਜਿਹੜੇ ਦੋਗਲੇ ਕਿਰਦਾਰਾਂ ਵਾਲੇ ਬੰਦੇ। ਇਹਦੇ ਦੋਹਤੇ ਦਾ ਪਿਛਲੇ ਦਿਨ ਆਨੰਦ ਕਾਰਜ ਹੋਇਆ, ਮੈਂ ਕੱਲ ਸਟੇਜ ਤੇ ਵੀ ਬੋਲੀ ਹੈ, ਵੀਡੀਓ ਪਾਈ ਨਹੀਂ, ਪਾਵਾਂਗੇ ਉਹ ਵੀ। ਇਹਦੇ ਦੋਹਤੇ ਨਾਲ ਆਨੰਦ ਕਾਰਜ ਹੋਇਆ, ਜਿੱਥੇ ਆਪਾਂ ਕਹਿੰਦੇ ਚਵਰ ਛਤਰ ਤਖਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ, ਤੇ ਗੁਰੂ ਗ੍ਰੰਥ ਸਾਹਿਬ ਦੀ ਤਰ੍ਹਾਂ ਚਵਰ ਛਤਰ ਤਖਤ ਤੋਂ ਮੁੰਡੇ ਨੂੰ ਦਿੱਤਾ, ਇਹਦੇ ਨੂੰ, ਦੋਹਤੇ ਨੂੰ, ਗੋਬਿੰਦ ਸਿੰਘ ਸੰਧੂ ਨੂੰ। ਹੁਣ ਸਿੱਧੀ ਗੱਲ ਆ ਵੀ ਜਿਹੜੇ ਲੋਕ ਡੇਰੇਦਾਰਾਂ ਦੇ ਹੱਕ ਦੇ ਵਿੱਚ ਭੁਗਤ ਰਹੇ ਆ, ਉਹਨਾਂ ਨੂੰ ਚਵਰ ਛਤਰ ਤਖਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਦਾ ਵਿਰੋਧ ਸ਼ਰੀਕਾ ਹੋ ਰਿਹਾ, ਇਹਨਾਂ ਨੂੰ ਕੀ ਲੱਗੇ ਉਹ ਚੀਜ਼ ਨਾਲ? ਇਹਨਾਂ ਦੇ ਆਕਾ ਜਿਹੜੇ ਡੇਰੇਦਾਰ ਆ ਉਹ ਵੀ ਤੇ ਸ਼ਰੀਕਾ ਗੁਰੂ ਗ੍ਰੰਥ ਸਾਹਿਬ ਨਾਲ ਕਰ ਰਹੇ ਆ। ਤਾਂ ਜੇ ਡੇਰੇਦਾਰ ਇਹਨਾਂ ਸਿਮਰਨਜੀਤ ਮਾਨ ਹੋਣਾ ਦੋਹਤੇ ਨੇ ਕਰਤਾ, ਫਿਰ ਉਹ ਵੀ ਤੇ ਸ਼ਰੀਕਾ ਕੀਤਾ, ਇਹ ਪੰਥਕ ਕਿੱਧਰੋਂ ਰਹਿ ਗਏ? ਫਿਰ ਗੋਬਿੰਦ ਸਿੰਘ ਸੰਧੂ ਦਾ ਵਿਆਹ ਹੋਇਆ ਵਿਆਹ ਇੱਕ ਬਗੀਚੇ ਦੇ ਵਿੱਚ, ਮਰਿਆਦਾ ਵਾ ਵੀ ਗੁਰੂ ਘਰ ਦੇ ਵਿੱਚ ਵਿਆਹ ਹੋਵੇ, ਉੱਥੇ ਕੋਈ ਜਥੇਦਾਰ ਨਹੀਂ ਬੋਲਿਆ ਉਸ ਵਿਸ਼ੇ ਤੇ। ਫਿਰ ਚਲੋ ਆਨੰਦ ਕਾਰਜ ਉੱਥੇ ਹੋਇਆ, ਆਨੰਦ ਕਾਰਜ ਦੇ ਵਿੱਚ ਬਿਆਸ ਵਾਲਾ ਬਾਬਾ ਵੀ ਆਇਆ। ਇਹ ਦੋਗਲੇ ਕਿਰਦਾਰ ਨਹੀਂ ਤੇ ਹੋਰ ਕੀ ਹੈ ਸਿਮਰਨਜੀਤ ਮਾਨ ਹੋਣਾ ਦੇ। ਇਹਦੇ ਕੋਈ ਇੱਕ ਦੇਣ ਗਿਣਾ ਦਿਓ ਸਿਮਰਨਜੀਤ ਮਾਨ ਦੀ ਵੀ ਨਜਾਇਜ਼ ਮਾਵਾਂ ਦੇ ਪੁੱਤ ਮਰਾਉਣ ਤੋਂ ਇਲਾਵਾ ਇਹਨੇ ਹੋਰ ਕੁਝ ਪੰਥ ਵਾਸਤੇ ਕੀਤਾ ਵੀ ਆ, ਕੋਈ ਕੌਮ ਵਾਸਤੇ ਕੋਈ ਕੀਤਾ ਵੀ ਆ, ਦੱਸ ਦਿਓ, ਉਹਦੀ ਦੇਣ ਗਿਣਾ ਦਿਓ। ਕੋਈ ਦੇਣ ਨਹੀਂ। ਅਸੀਂ ਭੇਡਾਂ ਇਹਦੇ ਮਗਰ ਲੱਗੇ ਫਿਰਦੇ ਆ ਵੀ ਇਹਨੇ ਰਾਜ ਲੈ ਕੇ ਦੇਣ ਲੱਗਾ ਘਰੇ ਇਹਨੂੰ। ਮੈਂ ਬੇਨਤੀ ਕਰਾਂ, ਦੋਗਲੇ ਕਿਰਦਾਰਾਂ ਰਾਜ ਨਹੀਂ ਆਉਂਦੇ, ਇਹ ਉਹ ਗਦਾਰ ਆ। ਜੇ ਅੱਗੇ ਵੀ ਕਦੀ ਰਾਜ ਗਵਾਇਆ ਅਸੀਂ, ਸਾਡੇ ਆਪਣੇ ਬੁੱਕਲ ਦੇ ਸੱਪ ਮਾਰੇ ਸੀ ਤਾਂ ਗਵਾਇਆ। ਇੱਥੇ ਰਾਜ ਆਉਣ ਤੋਂ ਪਹਿਲਾਂ ਹੀ ਬੁੱਕਲ ਦੇ ਸੱਪ ਬਣ ਕੇ ਬੈਠੇ ਆ। 84 ਵੇਲੇ ਬੁੱਕਲ ਦੇ ਸੱਪਾਂ ਨੁਕਸਾਨ ਕਰਾਇਆ, ਉਸ ਤੋਂ ਬਾਅਦ ਨਿਰੰਕਾਰੀ ਕਾਂਡ ਵੇਲੇ ਬੁੱਕਲ ਦੇ ਸੱਪਾਂ ਨੁਕਸਾਨ ਕਰਾਇਆ, ਉਸ ਤੋਂ ਬਾਅਦ ਫਿਰ ਸਰਸੇ ਵਾਲਾ ਜਦੋਂ ਕਲਗੀਆਂ ਵਾਲੇ ਦੀ ਉਹਨਾਂ ਰੀਸ ਕੀਤੀ, ਸਰਸੇ ਵਾਲੇ ਨੇ ਰੀਸ ਕੀਤੀ, ਉਦੋਂ ਸਾਡੇ ਆਪਣੇ ਦੋਗਲੇ ਬੰਦੇ ਵਿੱਚ, ਹੁਣ ਤੁਹਾਨੂੰ ਪਤਾ ਦੋਗਲੇ ਕਿਹੜੇ ਆ, ਨਾਂ ਲੈਣ ਦੀ ਲੋੜ ਨਹੀਂ। ਹੁਣ ਵੀ ਇਹ ਦੋਗਲੇ ਬੰਦੇ ਬਣ ਕੇ ਵਿੱਚ ਬੈਠੇ, ਬਚੋ ਇਹਨਾਂ ਤੋਂ। ਨਾਲੇ ਇਹਨਾਂ ਨੂੰ ਕੀ ਲੱਗੇ, ਜਿਹੜੀ ਮੈਂ ਗੱਲ ਕਰਨੀ ਚਾਹ ਰਿਹਾ ਮੇਰੇ ਧਿਆਨ ਨਾਲ ਸੁਣਿਓ, ਇਹਨਾਂ ਨੂੰ ਕੀ ਲੱਗੇ ਗੁਰੂ ਗ੍ਰੰਥ ਸਾਹਿਬ ਨਾਲ, ਜਿਹੜੇ ਗੁਰੂ ਗ੍ਰੰਥ ਸਾਹਿਬ ਦਾ ਸ਼ਰੇਆਮ ਸ਼ਰੀਕਾ ਕਰ ਰਹੇ ਆ, ਤਾਂ ਸ਼ਰੀਕੇ ਦੇ ਮਾਰੇ ਇਹਨਾਂ ਨੇ ਆਪਣੇ ਉੱਤੇ ਚੌਰ ਵੀ ਕਰਾਤੇ ਦੋਤੇ ਨੇ। ਅੱਛਾ, ਮੈਂ ਮਾਨ ਨੇ ਕੀ ਬਿਆਨ ਦਿੱਤਾ? ਆਂਦਾ ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਕੰਮ ਨਹੀਂ ਹੋਣ ਦੇਣਾ। ਇੱਕ ਬੰਦੇ ਮਾਨ ਨੇ ਇਹ ਬਿਆਨ ਦੇ ਦਿੱਤਾ, ਦੂਜੇ ਬੰਦੇ ਸਿਮਰਨਜੀਤ ਮਾਨ ਦੇ ਦੋਹਤੇ ਨੇ ਬਿਆਨ ਦੇ ਦਿੱਤਾ, ਆਂਦਾ ਵੀ ਇਹ ਕੰਮ ਸਾਡੇ ਵੱਡੇ ਵਡੇਰੇ ਕਰਦੇ ਆ ਰਹੇ ਜਦੋਂ ਉਹਨਾਂ ਦੇ ਵਿਆਹ ਹੁੰਦੇ ਸੀ। ਤਾਂ ਇੱਥੇ ਸਿਮਰਨਜੀਤ ਮਾਨ ਨੂੰ ਪੁੱਛਦਾ ਵਾਂ ਵੀ ਤੁਹਾਡੇ ਦੋਵਾਂ ਦੇ ਬਿਆਨ ਨਹੀਂ ਰਲਦੇ। ਉਹ ਕਹਿ ਰਿਹਾ ਵੀ ਸਾਡੇ ਵੱਡ ਵਡੇਰੇ ਕਰਦੇ ਰਹੇ ਕਰਤੂਤਾਂ, ਸਿਮਰਨਜੀਤ ਮਾਨ ਕਹਿ ਰਿਹਾ ਵਾ ਵੀ ਮੈਨੂੰ ਪਤਾ ਨਹੀਂ ਵੀ ਜੇ ਹੁੰਦਾ ਤਾਂ ਮੈਂ ਡੱਕ ਦੇਣਾ ਸੀ। ਤੇ ਪਤਾ ਨਹੀਂ ਸਿਮਰਨਜੀਤ ਮਾਨ ਨੂੰ ਵੀ ਇਹਦੇ ਵੱਡ ਵਡੇਰੇ ਇਹੋ ਲੱਛਣ ਕਰਦੇ ਰਹੇ, ਕਰਤੂਤਾਂ ਕਰਦੇ ਰਹੇ, ਮੈਂ ਡੱਕਦਾ। ਸੁਭਾਵਿਕ ਜਿਹੀ ਗੱਲ ਆ, ਇਹ ਲੋਕ ਸਾਡੇ ਆਪਣੇ ਹੋਣ ਦਾ ਵਿਖਾਵਾ ਕਰ ਰਹੇ ਆ ਵੀ ਅਸੀਂ ਤੁਹਾਡੇ ਆਪਣੇ ਆ, ਪਰ ਇਹ ਲੋਕ ਜਿੱਡੇ ਦੋਗਲੇ ਕਿਰਦਾਰ ਆ ਇਹਨਾਂ ਲੋਕਾਂ ਦੇ। ਸਿੱਖੋ, ਸਾਵਧਾਨ ਰਹੋ ਇਹਨਾਂ ਦੇ ਕੋਲੋਂ। ਬਾਕੀ ਮੈਂ ਕਹਿੰਦਾ ਮੇਰੇ ਨਾਲ ਬਹਾ ਦਿਓ ਸਿਮਰਨਜੀਤ ਮਾਨ ਨੂੰ, ਇੱਕ ਪੌਡਕਾਸਟ ਮੇਰੇ ਨਾਲ ਕਰਾਓ ਇਹਦਾ, ਓਪਨ ਚੈਲੰਜ ਦਿੰਦਾ, ਇੱਕ ਪੌਡਕਾਸਟ ਸਿਮਰਨਜੀਤ ਮਾਨ ਦਾ ਮੇਰੇ ਨਾਲ ਕਰਾਓ, ਫੇਰ ਵੇਖਾਂ ਕੀ ਆ ਤੇ ਕੀ ਨਹੀਂ। ਇੱਕ ਮੇਰੇ ਨਾਲ ਪੌਡਕਾਸਟ ਕਰਾਓ, ਸਿਮਰਨਜੀਤ ਮਾਨ ਦਾ ਕਰਾਓ। ਬਹੁਤੀ ਗੱਲ ਆ, ਭਾਈ ਮਾਨ ਸਿੰਘ ਅਕਾਲੀ ਢਾਡੀ ਉਹਦਾ ਕਰਾ ਦਿਓ, ਦਾਦੂਵਾਲ ਸਾਹਿਬ ਦਾ ਕਰਾ ਦਿਓ, ਕਿਸੇ ਦਾ ਵੀ ਕਰਾ ਦਿਓ, ਲਾਈਵ ਡਿਬੇਟ ਕਰਾ ਦਿਓ ਮੇਰੀ ਕਿਸੇ ਨਾਲ ਵੀ, ਫਤਿਹ ਦੀ ਸਾਂਝ ਆਪਾਂ ਪਾਈਏ। ਪਰ ਮੇਰੀ ਸਿੱਖਾਂ ਦੇ ਚਰਨਾਂ 'ਚ ਬੇਨਤੀ ਆ ਵੀ ਜਿਹੜੇ ਦੋਗਲੇ ਕਿਰਦਾਰਾਂ ਵਾਲੇ ਲੋਕ ਆ, ਇਹਨਾਂ ਤੋਂ ਸਾਵਧਾਨ ਰਹਿਣ ਦੀ ਲੋੜ ਆ। ਫਤਿਹ ਦੀ ਸਾਂਝ ਆਪਾਂ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।